ਉਹ ਮੈਨੂੰ ਕਾਹਤੋਂ ਕੁੱਟੀ ਜਾਂਦਾ? ਮੈਂ ਤੇਰਾ ਕੀ ਵਿਗਾੜਿਆ ਵਾ? ਉਹ
ਆ ਫੜੀ, ਫੜੀ, ਆ ਫੜੀ, ਫੜੀ। ਆ ਫੜੀ, ਆ ਲੈ ਫੜਿਆ ਇਹਨੂੰ।
ਭਰਾਵਾ, ਮੇਰਾ ਕੀ ਕਸੂਰ ਆ?
ਓ ਯਾਰ, ਜਲੂਸ ਕੱਢਿਆ ਨਸ਼ੇ ਕਰ ਕਰਕੇ।
ਓ ਮੇਰੇ ਚੱਕਰ ਆਉਂਦੇ ਵੀ ਉਹ ਵੀ ਇੱਧਰ।
ਕੀ ਹੋਇਆ?
ਆਂਦੇ ਮੁੰਡੇ ਪਿੰਡ ਜਿਹੜੇ ਬਾਬੇ ਨੇ ਇੱਥੋਂ ਮੁਖੀ, ਉਹ ਚੱਬੇ ਚੱਲ ਗਏ ਆ। ਮੇਰੇ ਕੋਲ 160 ਰੁਪਏ ਕਿਰਾਇਆ ਚ ਮੰਗਿਆ। ਮੇਰੀ ਲੱਤ ਮੇਰੀ ਖਰਾਬ ਹੋਈ ਆਵੇ। ਕਰਾਉਂਦੇ ਵੀ ਮੈਂ ਬੋਤਲ ਗਈ ਓਏ, ਉਹ ਮੈਂ ਬੋਤਲ ਗਈ ਓਏ।
ਤੂੰ ਪੰਚਾਇਤ ਜਲੂਸ ਕੱਢਦਾ ਉਰੇ ਸਿੱਖਾਂ ਦਾ।
ਨਹੀਂ।
ਟੀਕੇ ਵਾਸਤੇ ਚਾਹੀਦੇ ਆ?
ਹਾਂਜੀ, ਮੇਰੇ ਕੋਲ 200 ਹੋਵੇ ਨਾ, ਮੈਂ 500 ਨਾ ਹੁੰਦਾ, 500 ਰੁਪਇਆ ਮੈਂ ਟੀਕਾ ਲਵਾ ਕੇ ਤੇ ਪਿੰਡ ਨੂੰ ਚੱਲ ਜਾਣਾ ਸੀ।
ਕਿਹੜਾ ਪਿੰਡ ਆ?
ਮੁੰਡਾ ਪਿੰਡ ਢੋਟੀਆਂ ਵਾਲਾ।
ਕੀ ਹੁਣ ਟੀਕੇ ਵਾਸਤੇ ਪੈਸੇ ਚਾਹੀਦੇ ਨੇ?
ਹਾਂਜੀ, ਟੀਕੇ ਲਈ ਤੇ ਕਿਰਾਏ ਲਈ।
ਇੱਕ ਮਿੰਟ, ਦੰਨੇ ਆ, ਕਰਾਉਨੇ ਆ, ਕਰਾਉਨੇ।
ਨਹੀਂ, ਉਹ ਲਵਾ ਦਿਓ। ਆਹੋ, ਤੇ ਉਹ ਲਵਾ ਦਿਓ ਤੇ ਮੇਰੇ ਕੋਲ ਕਿਰਾਇਆ ਮੁੱਕਿਆ।
ਕਰਾਨੇ ਕਰਾਨੇ। ਇੱਕ ਮਿੰਟ, ਮੁੰਡਾ ਆ ਜਾਵੇ, ਬਟੂਆ ਉਹਦੇ ਕੋਲ ਆ। ਇਹਨੂੰ ਮੁੰਡੇ ਨੂੰ ਟੀਕਾ ਲਵਾਉਣਾ, ਕਿੰਨੇ ਪੈਸੇ ਲੱਗਣਗੇ?
ਠੀਕ ਹੈ, ਮੇਰਾ ਨਾ ਇਹ 160 ਰੁਪਏ ਇਹਦੇ ਲੱਗਣੇ ਆ ਤੇ ਬਾਕੀ ਕਿਰਾਇਆ ਮੇਰਾ ਲੱਗਣਾ, ਉਹ ਉਧਰ ਜਾਣਾ ਪੈਣਾ ਵੀਰੇ।
ਕਰੀਏ ਇਲਾਜ ਤੇਰਾ, ਆ ਜਾ।
ਆ ਮਸ਼ੀਨ ਨਾ।
ਬਹਿ ਜਾ, ਇੱਥੇ ਹੀ ਬਹਿ ਜਾ।
ਕੀ ਕਰੋਗੇ?
ਬਹਿ ਜਾ, ਬਹਿ ਜਾ, ਬਹਿ ਜਾ ਇੱਥੇ, ਦੱਸਦੇ ਆ ਤੈਨੂੰ। ਕੀ ਨਾਂ ਤੇਰਾ?
ਮੇਰਾ ਨਾਮ ਗੁਰਪ੍ਰੀਤ ਸਿੰਘ।
ਕਿਹੜਾ ਪਿੰਡ ਆ?
ਮੁੰਡਾ ਪਿੰਡ।
ਹੈਂ?
ਮੁੰਡਾ ਪਿੰਡ।
ਨਸ਼ਾ ਕਿਹੜਾ ਕੀਤਾ ਹੋਇਆ?
ਨਸ਼ਾ ਕੋਈ ਨਹੀਂ, ਸਰਦਾਈ ਦਾ।
ਪੁਲਿਸ ਨੂੰ ਫੋਨ ਕਰ ਐਸਐਚਓ।
ਹੈਂ?
ਤੇਰੀਆਂ ਬਹੁਤ ਸ਼ਿਕਾਇਤਾਂ ਆਈਆਂ ਨੇ ਸਾਡੇ ਕੋਲ।
ਮੈਂ ਇੱਧਰ ਚਾਰ ਪੀਤੀਆਂ ਵਾ।
ਇੱਥੇ ਬਹਿ ਜਾ, ਬਹਿ ਜਾ, ਬਹਿ ਜਾ।
ਉਹ ਭਾਜੀ, ਟੀਕਾ ਕਰਾਉਣਾ ਕਰਾ ਦੋ, ਨਹੀਂ ਜਾਣਾ।
ਮੈਂ ਟੀਕਾ ਕਰਾਣੇ ਆ।
ਉਹ ਜਾਓ।
ਚੱਲ ਫੜਿਆ ਇਹਨੂੰ।
ਭਰਾਵਾ, ਮੇਰਾ ਕੀ ਕਸੂਰ ਆ?
ਆ ਜਾ, ਤੈਨੂੰ ਦੱਸਦੇ ਆ।
ਉਹ ਗਰੀਬ ਦੇ ਲੱਤ ਟੁੱਟੀ ਵਾ।
ਆ ਜਾ, ਤੇਰੀ ਲੱਤ ਠੀਕ ਕਰ।
ਉਹ ਮੈਨੂੰ ਬਖਸ਼ ਦੋ ਓਏ।
ਆ ਜਾ ਤੈਨੂੰ।
ਗਾਣੇ ਕਰਦਾ ਸਰਦਾਰ ਵੀ ਛੱਡ ਦੇ।
ਤੂੰ ਜਲੂਸ ਕੱਢਿਆ ਉਰੇ।
ਨਹੀਂ ਕੱਢਿਆ ਇਹ ਵੀਰ। ਉਹ ਯਾਰ, ਧੱਕਾ ਕਰਨ ਦੇ ਮੇਰੇ ਨਾਲ।
ਐਸਐਚਓ ਨੂੰ ਫੋਨ।
ਕਾਬੂ ਮੰਗਿਆ ਸੌ ਲੱਗੇ ਗੁਰੂ ਵੀਰ।
ਯਾਰ, ਜਲੂਸ ਕੱਢਿਆ ਪਿਆ ਸਿੱਖੀ ਦਾ। ਆ ਮਾਈਕ ਫੜੇ ਇੱਕ ਮਿੰਟ।
ਉਹ ਮੇਰੇ ਤੱਕ
ਓ ਯਾਰ, ਜਲੂਸ ਕੱਢਿਆ ਨਸ਼ੇ ਕਰ ਕਰਕੇ।
ਓ ਮੇਰੇ ਚੱਕਰ ਆਉਂਦੇ ਵੀ ਉਹ ਵੀ ਇੱਧਰ ਗਈ ਓਏ। ਉਹ ਮੈਂ ਬੋਤਲ ਗਈ ਓਏ।
ਤੂੰ ਪੰਚਾਇਤ ਜਲੂਸ ਕੱਢਦਾ ਉਰੇ ਸਿੱਖਾਂ ਦਾ। ਜਦ ਤੈਨੂੰ ਦੀ ਲਾ।
ਉਹ ਮੈਨੂੰ ਬਖਸ਼ ਦੇ ਓਏ, ਬਖਸ਼ ਦੇ ਓਏ। ਮੈਂ ਗਾੜੀ ਖਾਸੀ ਕਰ।
ਜਾਂ ਸਾਲੇ ਨਸ਼ੇ ਕਰਦੇ ਚੱਲ ਨਹੀਂ ਤੂੰ ਮੇਰੇ ਚਪੇੜ ਤੇਰੇ।
ਮੇਰੀ ਕੁੜੀ ਅੱਜ ਮੇਰੀ ਕੁੜੀ ਮਰ ਗਈ ਆ।
ਨਹੀਂ, ਉਰੇ ਨਸ਼ੇ ਕਰਦਾ।
ਭੱਜਾ ਨੇ ਮੈਨੂੰ ਆ ਜੋ ਮੈਨੂੰ ਫੜਾ ਨਾ ਦੇ ਓਏ।
ਜਦ ਨਸ਼ੇ ਕਰਦਾ ਆ ਤਾਰ ਦੇ।
ਮੈਂ ਬੋਤਲ ਗਿਆ ਓਏ।
ਆ ਇੱਕ ਮਿੰਟ, ਇੱਕ ਮਿੰਟ ਵੀਰੇ, ਇੱਕ ਮਿੰਟ ਗੱਲ ਕਰ।
ਮੇਰੀ ਪੱਗ ਲਾ ਦੇ। ਇਹ ਆਖੇ
ਕਿੰਨਾ ਟਾਈਮ ਹੋ ਗਿਆ ਪੈਸੇ ਮੰਗਦੇ ਨੂੰ?
ਮੈਨੂੰ ਜੀ ਭਾਜੀ ਤਾਂ ਮੇਰੇ ਲੋਕ ਹੀ ਸਾਰਦੇ ਮੇਰਾ ਕਰਦੇ।
2 ਮਹੀਨੇ ਤੋਂ ਵੱਧ ਟਾਈਮ ਹੋ ਗਿਆ।
ਨਹੀਂ, ਨਹੀਂ, ਕਦੇ ਵੀ ਨਹੀਂ।
ਹਜੇ ਤੇਰੇ ਕੋਲ ਭੀਖ ਲੱਤ ਜੋਗੇ ਨਹੀਂ ਇਕੱਠੇ ਹੋਏ।
ਉਹ ਮੈਂ ਕੱਟੇ ਨਹੀਂ, ਮੈਂ ਅਭੀ ਨਹੀਂ ਜਾਣਦਾ ਮੈਨੂੰ ਪਿੰਡ ਦੇ ਆਂਦੇ
ਮੈਂ ਬੰਦਾ ਬਣਾ ਦੂੰ, ਬੰਦਿਆਂ ਨਾਲ ਗੱਲ ਕਰ ਲੈ, ਮੈਂ ਬੰਦਾ ਬਣਾ ਦੂੰ ਫਿਰ।
ਲੜਦਾ ਵੀ।
ਆ ਜਿਹੜਾ ਤਾਂ ਪਰਨਾ ਬੰਨਿਆ ਨਾ, ਇਹ 2 ਮੀਟਰ 2.5 ਮੀਟਰ ਦਾ ਪਰਨਾ ਇਹਨੂੰ।
ਹਾਂਜੀ, ਹਾਂਜੀ। ਨਹੀਂ, ਸਰਦਾਰੀ ਹੈ ਜੀ ਆਪਣੀ, ਇਹ ਕੌਮ ਹੈ ਜੀ।
ਇਹ ਪੂਰੀ ਕੌਮ ਆ ਇਹ। ਅਗਲੇ ਨੇ ਐ ਨਹੀਂ ਕਹਿਣਾ ਵੀ ਪਰਮਜੀਤ ਸਿੰਘ ਮੰਗਦਾ ਜਾਂ ਉਹ ਮੰਗਦਾ, ਅਗਲੇ ਨੇ ਕਹਿਣਾ ਸਿੱਖ ਮੰਗਦਾ ਸੀਗਾ।
ਹਾਂਜੀ, ਹਾਂਜੀ, ਸਿੱਖ ਮੰਗਦਾ, ਇਹ ਗੱਲ ਠੀਕ।
ਤੈਨੂੰ ਪਤਾ ਦਾੜਾ ਵੀ ਤੂੰ ਰੱਖਿਆ ਵਾ, ਦਾੜਾ ਵੀ ਰੱਖਿਆ ਫਿਰ ਤੇ ਦਸਤਾਰ ਵੀ ਤੇਰੇ ਪਰਨਾ।
ਇਹ ਵੀ ਰੱਖਿਆ ਮੈਂ ਫਿਰ ਮੈਂ ਨਾ ਕਿਤੋਂ ਦੇ ਜੇਲ੍ਹ 'ਚ ਵਧਿਆ ਜਾ ਕੇ। ਜਿਹੜਾ ਭੀਖ ਮੰਗਦਾ ਜੇ ਮੈਂ ਦੇ ਪਿਆ, ਜਿਹੜੀ ਵੀ ਕਾਰਵਾਈ ਹੋਵੇ ਜ਼ਿੰਮੇਵਾਰ ਮੈਂ ਹੋਊਗਾ।
ਬਾਬੇ ਤੋਂ ਮਾਫੀ ਮੰਗ ਲੈ ਕਿ ਤੇਰੀ ਸਾਧ ਸੰਗਤ ਨੂੰ ਮੈਂ ਤੰਗ ਕੀਤਾ।
ਗੁਰੂ ਤੇਗ ਬਹਾਦਰ ਮੈਨੂੰ ਬਖਸ਼ ਲਾ ਲੈ।
ਲੋਕਾਂ ਨੂੰ। ਨਸ਼ੇੜੀ ਸੀਗਾ ਇੱਕ ਨੰਬਰ ਦਾ, ਮੂੰਹ ਚੋਂ ਝੱਗ ਨਿਕਲ ਰਹੀ ਸੀ ਉਹਦੇ। ਬੰਦੇ ਦੇ ਪੋਸਟਰ ਲੱਗੇ ਹੋਏ ਨੇ, ਚੋਰੀਆਂ ਕਰਦਾ ਗਾ ਉਰੇ ਗੁਰੂ ਘਰ ਦੇ ਵਿੱਚ, ਭੀਖ ਤਾਂ ਮੰਗਦਾ ਹੀ ਆ, ਚੋਰੀਆਂ ਵੀ ਕਰਦਾ, ਨਸ਼ੇੜੀ ਆ ਇੱਕ ਨੰਬਰ ਦਾ। ਸੋ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਜਿਹੜੇ ਬੰਦੇ ਇਹਨਾਂ ਨੂੰ ਭੀਖ ਦਿੰਦੇ ਨੇ, ਕਿਵੇਂ ਇਹ ਸਿੱਖੀ ਨੂੰ ਲਾਜ ਲਾ ਰਿਹਾ, ਪੰਜਾਬੀਆਂ ਦੀ ਬੇਇੱਜ਼ਤੀ ਕਰਾ ਰਿਹਾ।
ਉੱਥੇ ਬਾਬੇ ਚੱਬੇ ਚਲ ਗਏ।
ਕੀ ਹੋਇਆ?
ਆਂਦੇ ਮੁੰਡੇ ਪਿੰਡ ਜਿਹੜੇ ਬਾਬੇ ਨੇ ਇੱਥੋਂ ਮੁਖੀ, ਉਹ ਚੱਬੇ ਚਲ ਗਏ ਆ। ਮੇਰੇ ਕੋਲ 160 ਰੁਪਏ ਕਿਰਾਇਆ ਚ ਮੰਗਿਆ। ਮੇਰੀ ਲੱਤ ਮੇਰੀ ਖਰਾਬ ਹੋਈ ਆਵੇ। ਇੱਕ ਕੁੜੀ ਨੇ ਉਹ ਟੀਕਾ ਕਰਾ ਕੇ ਦਿੱਤਾ 200 ਰੁਪਏ ਦਾ, ਫੇਰ ਖਲੋਤੀ ਪਾਗ। ਇਹ 160 ਦਾ ਤਰਲੇ ਲੈ ਆਂਦੇ, 60 ਮੇਰੇ ਕੋਲ ਹੈਗੇ ਆ ਵੇ ਬਾਬੇ ਮੇਰੇ ਕੋਲ।
ਅੱਛਾ, ਇਹ ਟੀਕੇ ਵਾਸਤੇ ਚਾਹੀਦੇ ਆ?
ਹਾਂਜੀ, ਮੇਰੇ ਕੋਲ 200 ਹੋਵੇ ਨਾ, 500 ਨਾ ਹੁੰਦਾ, 500 ਰੁਪਈਆ ਮੈਂ ਟੀਕਾ ਲਵਾ ਕੇ ਤੇ ਪਿੰਡ ਨੂੰ ਚੱਲ ਜਾਣਾ ਸੀ।
ਕਿਹੜਾ ਪਿੰਡ ਆ?
ਮੁੰਡਾ ਪਿੰਡ ਢੋਟੀਆਂ ਵਾਲਾ।
ਕੀ ਹੁਣ ਟੀਕੇ ਵਾਸਤੇ ਪੈਸੇ ਚਾਹੀਦੇ ਨੇ?
ਹਾਂਜੀ, ਟੀਕੇ ਲਈ ਤੇ ਕਿਰਾਏ ਲਈ। ਲੱਤ ਪਾਏ ਪਾਕ ਵਗਦੀ।
ਇੱਕ ਮਿੰਟ, ਦਿੰਦੇ ਆ।
ਉਹ ਆਹੋ, ਤੇ ਉਹ ਲਵਾ ਦਿਓ ਤੇ ਮੇਰੇ ਕੋਲ ਕਿਰਾਇਆ ਮੁੱਕਿਆ।
ਕਰਾਉਂਦੇ ਆ, ਕਰਾਉਂਦੇ ਆ। ਕਰਾਉਂਦੇ ਇੱਕ ਮਿੰਟ, ਮੁੰਡਾ ਆ ਜਾਵੇ, ਬਟੂਆ ਉਹਦੇ ਕੋਲ ਆ। ਇਹਨੂੰ ਮੁੰਡੇ ਨੂੰ ਟੀਕਾ ਲਵਾਉਣਾ, ਕਿੰਨੇ ਪੈਸੇ ਲੱਗਣਗੇ?
ਮੇਰਾ ਨਾ ਇਹ 160 ਰੁਪਏ ਇਹਦੇ ਲੱਗਣੇ ਆ ਤੇ ਬਾਕੀ ਕਿਰਾਇਆ ਮੇਰਾ ਲੱਗਣਾ, ਉਹ ਉਧਰ ਜਾਣਾ ਪੈਣਾ ਵੀ ਸੇਵਾ ਕਰੋ। 500 ਹੁੰਦਾ ਤਾਂ ਮੈਂ ਕਦੋਂ ਦਾ ਪਹੁੰਚ ਜਾਣਾ।
ਡੰਡੀ ਕੱਢ।
ਗੱਡੀ ਦੀ ਚਾਬੀ ਦਿਓ।
ਆ ਜਾ, ਕਰੀਏ ਇਲਾਜ ਤੇਰਾ, ਆ ਜਾ।
ਆ ਮਸ਼ੀਨ ਨਾ।
ਬਹਿ ਜਾ, ਇੱਥੇ ਹੀ ਬਹਿ ਜਾ।
ਕੀ ਕਰੋਗੇ?
ਬਹਿ ਜਾ। ਬਹਿ ਜਾ, ਬਹਿ ਜਾ ਇੱਥੇ, ਦੱਸਦੇ ਆ ਤੈਨੂੰ। ਕੀ ਨਾਂ ਤੇਰਾ?
ਮੇਰਾ ਨਾਂ ਗੁਰਪ੍ਰੀਤ ਸਿੰਘ।
ਕਿਹੜਾ ਪਿੰਡ ਆ?
ਮੁੰਡਾ ਪਿੰਡ।
ਹੈਂ?
ਮੁੰਡਾ ਪਿੰਡ।
ਨਸ਼ਾ ਕਿਹੜਾ ਕੀਤਾ ਹੋਇਆ?
ਨਸ਼ਾ ਕੋਈ ਨਹੀਂ, ਸਰਦਾਈ ਦਾ।
ਪੁਲਿਸ ਨੂੰ ਫੋਨ ਕਰ ਇੱਥੇ।
ਹੈਂ?
ਤੇਰੀਆਂ ਬਹੁਤ ਸ਼ਿਕਾਇਤਾਂ ਆਈਆਂ ਨੇ ਸਾਡੇ ਕੋਲ।
ਮੈਂ ਇੱਧਰ ਚਾਰ ਭਾਜੀ, ਟੀਕਾ ਕਰਾਉਣਾ ਕਰਾ ਦਿਓ।
ਇੱਥੇ, ਇੱਥੇ ਬਹਿ ਜਾ, ਬਹਿ ਜਾ, ਬਹਿ ਜਾ। ਮੈਂ ਟੀਕਾ ਕਰਾਉਣੇ ਆਇਆ।
ਉਹ ਮੈਨੂੰ ਕਾਹਤੋਂ ਕੁੱਟੀ ਜਾਂਦਾ? ਮੈਂ ਤੇਰਾ ਕੀ ਵਿਗਾੜਿਆ ਵਾ? ਉਹ
ਆ ਫੜੀ, ਫੜੀ, ਆ ਫੜੀ, ਫੜੀ, ਆ ਫੜੀ, ਆ ਲੈ ਫੜਿਆ।
ਭਰਾਵਾ, ਮੇਰਾ ਕੀ ਕਸੂਰ ਆ?
ਆ ਜਾ, ਤੈਨੂੰ ਦੱਸਦੇ
ਓ ਗਰੀਬ ਦੇ ਲੱਤ ਟੁੱਟੀ ਓਏ।
ਆ ਜਾ, ਤੇਰੀ ਲੱਤ ਠੀਕ ਆ।
ਉਹ ਮੈਨੂੰ ਬਖਸ਼ ਦੇ ਓਏ।
ਆ ਜਾ।
ਗਾਂਹ ਕਰਦਾ ਸਰਦਾਰ ਵੀ ਛੱਡ ਦੇ।
ਤੂੰ ਜਲੂਸ ਕੱਢਿਆ ਉਰੇ।
ਨਹੀਂ ਕੱਢਿਆ।
ਆ ਜਾ।
ਉਹ ਨਹੀਂ, ਮੈਂ ਕੋਕਰੇ ਉੱਤੇ ਮੰਗੇ ਕਦੀ ਬਣਾਉਂਦੇ ਹੀ।
ਤੂੰ ਪੰਜਾਬੀਆਂ ਦਾ ਜਲੂਸ ਕੱਢਿਆ ਨਸ਼ੇ।
ਕਿਹੜਾ ਨਸ਼ਾ ਕੀਤਾ ਮੈਂ ਓਏ?
SHO ਨੂੰ SHO ਨੂੰ ਫੋਨ ਕਰ।
ਨਹੀਂ ਵੀਰ।
SHO
ਉਹ ਯਾਰ, ਧੱਕਾ ਕਰਨ ਦੇ ਮੇਰੇ ਨਾਲ।
ਯਾਰ, ਜਲੂਸ ਕੱਢਿਆ ਪਿਆ ਸਿੱਖੀ ਦਾ ਨਸ਼ੇ ਕਰ ਕਰਕੇ ਇਹਨਾਂ ਨੇ।
ਮੈਂ ਮੰਗਿਆ ਕੁਛ? ਮੈਂ ਗੱਡੀ ਸਹੁੰ ਲੱਗੇ ਇਹਨੂੰ।
ਸਾਰੀ ਵੀਡੀਓ ਮੇਰੇ
ਟੀਕਾ ਆਖਿਆ ਲਵਾ ਦੇ।
ਕਰੀਂ ਮਾੜਾ, ਫੜੀਂ ਮਾੜਾ ਵੀਰੇ।
ਆ ਛੱਡ ਦੋ ਵੀਰ।
ਆ ਮਾਈਕ ਫੜੇ ਇੱਕ ਮਿੰਟ।
ਉਹ ਮੇਰੇ ਤਾਂ
ਓ ਯਾਰ, ਜਲੂਸ ਕੱਢਿਆ ਨਸ਼ੇ ਕਰ ਕਰਕੇ।
ਉਹ ਮੇਰੇ ਚੱਕਰ ਆਉਂਦੇ ਵੀ ਉਹ ਵੀ ਇੱਧਰ।
ਤੈਨੂੰ ਪਤਾ ਪੰਜਾਬ 'ਚ ਹੁਣ ਚੋਰੀ ਤੋਂ ਵੱਡਾ ਜੁਰਮ ਆ ਭੀਖ ਮੰਗਣਾ?
ਹਾਂਜੀ, ਮੈਂ ਨਹੀਂ, ਉਹ ਮੈਨੂੰ ਬਖਸ਼ ਦੇ, ਉਹ ਮੈਨੂੰ ਚੱਕਰ ਆਉਂਦੇ ਵੀ, ਮੈਨੂੰ ਬੋਤਲ ਗਈ ਓਏ, ਉਹ ਮੈਂ ਬੋਤਲ ਗਈ ਓਏ।
ਤੂੰ ਪੰਚਾਇਤ ਜਲੂਸ ਕੱਢਦਾ ਉਰੇ ਸਿੱਖਾਂ ਦਾ। ਗੱਲ ਤੈਨੂੰ ਦੀ ਦਾ।
ਮੈਨੂੰ ਬਖਸ਼ ਦੇ ਓਏ, ਬਖਸ਼ ਦੇ ਓਏ, ਮੈਂ ਗਾੜੀ ਗਲਤੀ ਕਰਦਾ ਓਏ।
ਪਹਿਲਾਂ ਉਰੇ ਬਹਿ ਕੇ ਗੱਲ ਕਰ, ਉਰੇ ਬਹਿ ਕੇ ਜਵਾਬ। ਬੈਠ, ਬੈਠ ਇੱਥੇ।
ਹਾਂਜੀ, ਧੜਕਣ ਵੱਧ ਗਈ ਮੇਰੀ, ਧੜਕਣ।
ਪਖੰਡ ਜਿਹਾ ਨਾ ਕਰ, ਮੈਂ ਤੇਰੇ ਬੰਦੇ ਸਿੱਧੇ ਕਰਦਾ।
ਹਾਂ ਵੇ, ਪਖੰਡ ਨਹੀਂ।
ਨਸ਼ੇ ਕੀਤੇ ਵੀ।
ਸ਼ਾਇਦ ਫਿਰ ਦਿਖਾਵਾਂ, ਦਿਖਾਵਾਂ ਢਿੱਡ, ਢਿੱਡ ਦਿਖਾਵਾਂ।
ਮੈਂ ਫਿਰ ਦੇਖਾਂ ਢਿੱਡ, ਢਿੱਡ ਕਢਾਵਾਂ ਤੇਰਾ ਮੈਂ।
ਪਾਟਾ, ਪਾਟਾ ਵੇਖੋ।
ਬੰਦੇ ਮੈਂ ਗੱਲ ਕਰਨੀ ਹੈ ਕਿ ਨਹੀਂ?
ਮੇਰਾ ਝੂਟਾ ਨਾ ਇੱਥੇ ਬੈਠ। ਦਿਖਾਈ ਜਾਂਦਾ ਓਏ।
ਤੈਨੂੰ ਜਾਣਦਾ, ਮੈਨੂੰ ਕੌਣ ਆ ਮੈਂ?
ਨਹੀਂ ਜਨਾਬ, ਮੈਨੂੰ ਬਖਸ਼ੋ ਲਓ ਜੀ।
ਤੈਨੂੰ ਦੱਸਦਾ, ਤੇਰੀਆਂ ਮੈਨੂੰ 15 ਦਿਨ ਤੋਂ ਸ਼ਿਕਾਇਤਾਂ ਹੁੰਦੀਆਂ ਨੇ।
ਮੈਂ ਨਹੀਂ ਮੰਗਾ।
ਪੱਗ ਉਤਰ ਜਾਣੀ, ਪੱਗ ਲੈ।
ਇਹਨੇ ਮੇਰੇ ਭਜਾਏ ਜਾਣ ਕੇ।
15 ਦਿਨ ਤੋਂ ਸ਼ਿਕਾਇਤਾਂ ਆ ਰਹੀਆਂ ਨੇ ਇਹਦੀਆਂ। ਉਰੇ ਜਲੂਸ ਕੱਢਦਾ ਗੁਰੂ ਘਰ।
ਨਹੀਂ ਕੱਢਿਆ ਕਿ ਏਦਾਂ।
ਨਸ਼ੇੜੀ ਆ ਇੱਕ ਨੰਬਰ ਦਾ ਇਹ।
ਸਹੁੰ ਲੱਗੇ ਜੇ ਮੈਂ ਕੀਤਾ।
ਧੰਨਵਾਦ, ਧੰਨਵਾਦ, ਖਾਲਸਾ ਫਤਿਹ ਜੀ।
ਪਿੰਡ ਕਿਹੜਾ ਮੁੰਡਾ ਪਿੰਡ?
ਆਹੋ।
ਤੇ ਕਿਹੜਾ?
ਤੇਰੇ ਘਰ ਦਾ ਨੰਬਰ ਦੇ ਕਿਸੇ ਦਾ।
ਨੰਬਰ ਹੁੰਦਾ।
ਜੇ ਬਚਣਾ ਮੈਂ ਹੁਣ ਪਰਚਾ ਪਵਾ ਕੇ ਜਾਊਂਗਾ।
ਕਦੀ ਵੀ ਮਿਲ ਨਹੀਂ ਜਨਾਬ।
ਸਾਰੀ ਜ਼ਿੰਦਗੀ ਅਦਾਲਤ 'ਚ ਰਹੇਂਗਾ।
ਨਾ ਏਦਾਂ ਨਾ ਕਰ ਓਏ।
ਤੇਰੇ ਘਰ ਦਾ ਨੰਬਰ।
ਮੇਰੀ ਧੀ ਵੀ ਰੁਲ ਜੂਗੀ।
ਕਿਆ ਸਾਲੇ ਨਸ਼ੇ ਕਰਦੇ, ਚੱਲ ਨਹੀਂ ਮਾਰਾਂ ਚਪੇੜ ਤੇਰੇ।
ਅੱਜ ਮੇਰੀ ਕੁੜੀ ਮਰ ਗਈ ਆ।
ਨਹੀਂ, ਉਰੇ ਨਸ਼ੇ ਕਰਦਾ।
ਮੈਨੂੰ ਆ ਜਾਨ ਮੈਨੂੰ ਫੜਾ ਨਾ ਦੇ।
ਜਦ ਨਸ਼ੇ ਕਰਦਾ, ਆ ਤਾਰ ਦੇ।
ਮੇਰੀ ਪੱਗ ਲਾਹ ਦੇ।
ਇੱਕ ਮਿੰਟ ਵੀਰੇ, ਐ ਨਹੀਂ, ਐ ਕਿਵੇਂ ਤੇਰਾ ਭੱਜ ਗੱਲ ਸੁਣ।
ਮਾਰ ਦੋ। ਕੇ ਮਾਰਨਾ ਚਾਹੁੰਦੇ, ਮਾਰ ਦੋ।
ਓਏ, ਪਹਿਲਾਂ ਚੁੱਪ ਕਰਕੇ ਗੱਲ।
ਗੱਲ ਕੋਈ ਵੀ ਨਹੀਂ। ਟੀਕਾ ਲਵਾ ਦੇ, ਖਲਿਆ ਮੈਂ ਟੀਕਾ ਲਵਾ ਦੇ। ਤੂੰ ਫੜ ਕੇ ਵੀਡੀਓ ਬਣਾਉਂਦਾ ਮੈਂ ਮੇਰੀ।
ਚੱਲ ਤੈਨੂੰ ਮੈਂ ਦੱਸਦਾ।
ਧੋਖੇ ਨਹੀਂ।
ਖੜ ਜਾ ਫਿਰ।
ਕੀਤਾ ਤੇ ਮੈਂ ਕੁੱਖ ਨਹੀਂ ਵੀਰਿਆ।
ਯਾਰ, ਜਲੂਸ ਕੱਢਦਾ।
ਨਹੀਂ ਕੱਢਿਆ।
15 ਮਿੰਟਾਂ ਦੀਆਂ ਸ਼ਿਕਾਇਤਾਂ ਹੁੰਦੀਆਂ ਨੇ। ਆਪਰੇਸ਼ਨ ਅਸੀਂ ਕਾਰਵਾਈ ਕਰਦੇ ਆਂ।
ਚੱਲੇ ਉਹਦਾ ਲੱਤ। ਤੇ ਲੱਤ।
ਪੂਰੇ ਪੰਜਾਬ 'ਚ ਜਿਹੜੇ ਭੀਖ ਮੰਗਦੇ ਨੇ।
ਨਹੀਂ, ਨਹੀਂ, ਮੇਰੀ ਲੱਤ ਦੀ ਕਰਾਓ, ਲੱਤ ਦਾ ਆਪਰੇਸ਼ਨ ਕਰਾਓ ਮੇਰੇ ਦਾ ਫਿਰ। ਆਓ ਸਰਕਾਰ, ਕਿਤੇ ਵੀ ਨਹੀਂ ਕਰਾਉਂਦਾ ਕੋਈ।
ਮਿੰਟ, ਕਿੰਨਾ ਟਾਈਮ ਹੋ ਗਿਆ ਤੈਨੂੰ ਭੀਖ ਮੰਗਦੇ ਨੂੰ?
ਭੀਖ ਨਹੀਂ, ਮੈਂ ਇੱਧਰ ਆਪਣੀ ਕੁੜੀਆਂ ਕੋ, ਮੁੰਡੇ ਕੋ ਸਰਪੰਚਾ ਰਹੀ।
ਤੂੰ ਭੀਖ ਮੰਗਦਾ?
ਇੱਧਰ ਵੇਖੋ ਵੀਰੋ।
ਤੂੰ ਇੱਕ ਮਿੰਟ।
ਵਗਨ ਦੀ ਮੈਂ ਇਹਦਾ ਕਰਕੇ ਟੀਕਾ
ਇੱਕ ਮਿੰਟ ਗੱਲ ਕਰ, ਕਿੰਨਾ ਟਾਈਮ ਹੋ ਗਿਆ ਪੈਸੇ ਮੰਗਦੇ ਨੂੰ?
ਮੈਨੂੰ ਜੀ ਭਾਜੀ ਤਾਂ ਮੇਰੇ ਲੋਕ ਹੀ ਸਾਰਦੇ ਮੇਰਾ।
2 ਮਹੀਨੇ ਤੋਂ ਵੱਧ ਟਾਈਮ ਹੋ ਗਿਆ।
ਨਹੀਂ, ਨਹੀਂ।
ਹਜੇ ਤੇਰੇ ਕੋਲ ਭੀਖ ਲੱਤ ਜੋਗੇ ਨਹੀਂ ਇਕੱਠੇ ਹੋਏ।
ਉਹ ਮੈਂ ਇਕੱਠੇ ਨਹੀਂ, ਮੈਂ ਅਭੀ ਨਹੀਂ ਜਾਣਦਾ।
ਮੈਂ ਬੰਦਾ ਬਣਾ ਦੂੰ, ਬੰਦੇ ਵਾਂਗ ਗੱਲ ਕਰ ਲੈ, ਮੈਂ ਬੰਦਾ ਬਣਾ ਦੂੰ ਫਿਰ। ਬੰਦੇ ਨਾਰਮਲ ਗੱਲ ਕਰ।
ਉਹ ਮੈਨੂੰ ਛੱਡ ਦੇ, ਛੱਡ ਦੇ ਮੈਨੂੰ।
ਬੰਦੇ ਵਾਂਗ ਗੱਲ ਕਰ। ਵੀਰੇ, ਬਹੁਤ ਜਲੂਸ
ਉਹ ਮੈਂ ਗਾਂਹ ਨਹੀਂ ਹੁੰਦਾ, ਗਾਂਹ ਨਹੀਂ ਹੁੰਦਾ ਓਏ।
ਬੰਦੇ ਵਾਂਗ ਗੱਲ ਕਰ।
ਗਾਂਹ ਨਹੀਂ ਹੁੰਦਾ, ਛਡਾ ਦੇ ਸਰਦਾਰਾ, ਸਰਦਾਰਾ ਵੀਰੋ।
ਕਰਦਾ ਚੋਰੀਆਂ ਵੀ?
ਨਹੀਂ ਕੀਤਾ ਕੋਈ ਮੈਂ।
ਗੱਲ ਕਰ ਲੈ, ਚੁੱਪ ਕਰਕੇ ਗੱਲ ਕਰ ਲੈ। ਕਿਹੜਾ ਪਿੰਡ ਆ? ਤੇਰੇ ਡੈਡੀ ਦਾ ਨਾਂ ਕੀ ਆ?
ਮੇਰਾ ਡੈਡੀ ਮਰ ਗਿਆ ਵਾ।
ਨਾਂ ਤਾਂ ਹੋਊਗਾ। ਗੁਰਪ੍ਰੀਤ ਪਿਓ ਦਾ ਨਾਂ ਲਾਉਣੋਂ ਹਟ ਗਿਆ।
ਗੁਰਪ੍ਰੀਤ ਸਿੰਘ ਆ।
ਕਿਹੜਾ ਪਿੰਡ ਆ?
ਇਹ ਵਡਾਲਾ ਕਲਾਂ ਪਿੰਡ ਮੇਰਾ। ਮੁੰਡੇ ਪਿੰਡ ਪਾਲਿਆ ਬਾਬੇ ਬਿਸ਼ਨ ਨੇ, ਉਹਨਾਂ ਨੇ ਉੱਥੇ ਘੱਲਿਆ ਮੈਨੂੰ।
ਤੇਰੇ ਪਿੰਡ ਦੇ ਸਰਪੰਚ ਦਾ ਕੋਈ ਜ਼ਿੰਮੇਵਾਰ ਬੰਦੇ ਦਾ ਨੰਬਰ ਦੇ ਦੇ।
ਹਾਂਜੀ, ਮੇਰੇ ਨਾਲ ਚੱਲ ਜਾਓ, ਜ਼ਿੰਮੇਵਾਰੀ ਬੰਦੇ ਦਿਖਾ ਦੂੰ।
ਬੰਦੇ ਦਾ ਜ਼ਿੰਮੇਵਾਰ।
ਜਿਹੜੇ ਮੇਰੇ ਟੀਕੇ ਲਾਉਂਦੇ ਲਾ।
ਮੇਰੀ ਗੱਲ ਸੁਣ।
ਹਾਂਜੀ।
ਹੁਣ ਮੇਰੀ ਬੰਦਿਆਂ ਵਾਂਗ ਗੱਲ ਸੁਣ ਲੈ।
ਹਾਂਜੀ।
ਨਾਂ ਕੀ ਆ ਤੇਰਾ?
ਹਾਂਜੀ।
ਨਾਂ ਕੀ ਆ ਤੇਰਾ?
ਹਾਂਜੀ, ਪਰਮਜੀਤ ਸਿੰਘ।
ਪਰਮਜੀਤ ਸਿੰਘ?
ਹਾਂਜੀ।
ਤੇਰੇ ਕੋਲ ਤਿੰਨ ਰਸਤੇ ਨੇ ਹੁਣ।
ਹਾਂਜੀ।
ਪਹਿਲਾ ਤਾਂ ਤੇਰੇ ਤੇ ਇੱਕ ਪਬਲਿਕ ਅਬਿਊਜ਼ ਦਾ।
ਨਹੀਂ।
ਇੱਕ ਮੇਰੀ ਗੱਲ ਸੁਣ ਲੈ।
ਹਾਂਜੀ।
ਪਬਲਿਕ ਅਬਿਊਜ਼ ਦਾ ਪਰਚਾ ਇੱਕ, ਇੱਕ ਧਾਰਮਿਕ ਭਾਵਨਾਵਾਂ ਨੂੰ ਠੇਸ ਪਹੁੰਚਾਉਣ ਦਾ, ਜਿਹੜੀ ਤੂੰ ਆਹ ਦਸਤਾਰ, ਇਹ ਇਕੱਲੇ 2 ਮੀਟਰ ਦਾ ਪਰਨਾ ਨਹੀਂ, ਪੂਰੀ ਸਿੱਖ ਕੌਮ ਲਈ ਫਿਰਦਾ ਤੂੰ ਸਿਰ ਤੇ।
ਨਹੀਂ ਸੇ ਆ ਗਏ
ਤੀਜਾ, ਤੈਨੂੰ ਜਾਂ ਤਾਂ ਆਸ਼ਰਮ ਭੇਜ ਦਿੰਦੇ ਆ ਜੇ ਤੇਰੇ ਨਹੀਂ ਕੋਈ ਵਾਲੀ ਵਾਰਸ ਹੈਗਾ, ਜਾਂ ਤੇਰੇ ਪਰਚਾ ਪਾਉਂਦੇ ਆ, ਜਾਂ ਮੁੜ ਕੇ ਭੀਖ ਜੇ ਮੰਗਦਾ ਦਿਖ ਗਿਆ,
ਹਾਂਜੀ। ਨਹੀਂ ਨਹੀਂ, ਮੇਰੀ ਕੁੜੀ ਰੁੱਲ ਜੂਗੀ। ਹਾਂ ਹਾਂ, ਮੇਰੀ ਏਦਾਂ ਬਣਾ ਲਿਓ, ਏਦਾਂ ਹੀ ਕਰਦੀ ਵੀਡੀਓ ਬਣਾ ਲਈ ਓਏ।
ਜੇ ਦੁਬਾਰੇ ਫੜ ਲਿਆ ਫਿਰ।
ਆ ਵੇ, ਸੌਰੀ।
ਵੀਰੇ ਮੇਰੀ ਗੱਲ ਸੁਣ ਲੈ, ਮੇਰੀ ਗੱਲ ਸੁਣ ਲੈ, ਤੈਂ ਨਸ਼ਾ ਪਤਾ ਨਹੀਂ ਕਿਹੜਾ ਕੀਤਾ ਬੰਦਿਆਂ ਮਗਰੀ, ਗੱਲ ਸੁਣ ਲੈ ਮੇਰੀ ਗੱਲ, ਉਹ ਚੁੱਪ, ਮੇਰੀ ਗੱਲ ਸੁਣ ਲੈ।
ਸੌਰੀ ਵੀਰ, ਸੌਰੀ। ਦੇਗ ਪਾਣੀ, ਦੇਗ ਪਾਣੀ ਪੀਂਦਾ ਮੈਂ।
ਆ ਜਿਹੜਾ ਤਾਂ ਪਰਨਾ ਬੰਨਿਆ ਨਾ, ਇਹ 2 ਮੀਟਰ 2.5 ਮੀਟਰ ਦਾ ਪਰਨਾ ਨਹੀਂ, ਇਹ ਪੂਰੀ ਕੌਮ ਆ ਇਹ।
ਹਾਂਜੀ ਹਾਂਜੀ, ਨਹੀਂ ਪੈਸੇਦਾਰੀ ਆ ਜੀ, ਇਹ ਕੌਮ ਆ ਜੀ।
ਅਗਲੇ ਨੇ ਐ ਨਹੀਂ ਕਹਿਣਾ ਵੀ ਪਰਮਜੀਤ ਸਿੰਘ ਮੰਗਦਾ ਜਾਂ ਉਹ ਮੰਗਦਾ, ਅਗਲੇ ਨੇ ਕਹਿਣਾ ਸਿੱਖ ਮੰਗਦਾ ਸੀਗਾ।
ਹਾਂਜੀ ਹਾਂਜੀ, ਸਿੱਖ ਮੰਗਦਾ, ਇਹ ਗੱਲ ਠੀਕ
ਤੈਨੂੰ ਪਤਾ
ਦਾੜਾ ਵੀ ਤੂੰ ਰੱਖਿਆ ਵਾ, ਦਾੜਾ ਵੀ ਰੱਖਿਆ ਫਿਰ ਤੇ ਦਸਤਾਰ ਵੀ ਆ, ਤੇਰੇ ਪਰਨਾ
ਇਹ ਵੀ ਰੱਖਿਆ ਮੈਂ, ਫਿਰ ਮੈਂ ਨਾ ਕਿਤੋਂ ਦੇ ਜੇਲ੍ਹ 'ਚ ਵਧਿਆ ਜਾ ਕਰੂ
ਦੁਨੀਆ ਗੱਲਾਂ ਕਰਦੀ ਆ ਵੀ
ਵੀ ਨਾਲੇ ਤੂੰ ਮੰਗਣ ਡਿਆ।
ਕਰਦੀ
ਸਿੱਖ ਭੀਖ ਨਹੀਂ ਮੰਗਦਾ, ਮਰ ਜੂਗਾ।
ਮਰ ਜੂਗਾ ਜੀ। ਮੈਂ ਲੱਤ ਮੇਰੀ
ਇਹ ਜਿਹੜਾ ਤੂੰ ਮੰਗਦਾ ਮੈਨੂੰ ਸਾਰਾ ਪਤਾ ਵੀ ਤੂੰ ਪਖੰਡ ਕਰਦਾ।
ਨਹੀਂ ਇਹਨਾਂ ਤੇ ਚਲੋ ਇਹਨਾਂ ਨੂੰ ਛੱਡ ਦੋ, ਬਖਸ਼ ਦੋ ਜ਼ਿੰਦਗੀ 'ਚ।
ਜੇ ਅੱਗੇ ਤੋਂ ਮੰਗੇ, ਹਾਂਜੀ,
ਸਾਈਡ ਤੇ ਕਰੋ ਇਹਨੂੰ, ਮੈਂ ਰਾਹ ਰੋਕਣ ਡਿਆ।
ਬਣਾ ਲਓ ਵੀਡੀਓ ਬੱਸ ਤੇ ਛੱਡ ਦੋ, ਏਦਾਂ ਬਣਾ ਲਿਓ।
ਜੇ ਅੱਜ ਤੋਂ ਤੂੰ ਇੱਕ ਮਿੰਟ, ਬਾਬੇ ਦੇ ਦਰ ਤੇ ਨੱਕ ਰਗੜ ਲਾ ਕੇ, ਓਏ
ਆਵੇ ਇੱਥੇ ਰਗੜ ਦਿੰਦਾ, ਉਹ ਵੀ ਗੁਰੂ ਰਾਮਦਾਸ ਦੇ ਹੈ।
ਆ ਉੱਥੇ ਆ, ਇੱਥੇ
ਬਾਬੇ ਦੇ ਆ ਕੇ ਨੱਕ ਰਗੜ ਲਾ।
ਆ ਜਾਓ, ਆ ਜਾਓ, ਆ ਜਾਓ। ਤੇ ਪਰ ਇਹ ਗੱਲ ਮੇਰੀ ਵੀਡੀਓ ਬਣਾ ਫਿਰ ਚਾੜੀ, ਤੂੰ ਵੀ ਨਾ ਚਾੜੀ ਤਾਂ ਮੈਂ ਉੱਥੇ ਨੱਕ ਨਹੀਂ ਫੇਰ ਨਾ ਚੜਾਈ
ਵੀਡੀਓ ਤਾਂ ਪਊਗੀ ਤੇਰੀ, ਚੜੂਗੀ ਚੜੂਗੀ ਵੀਡੀਓ ਤਾਂ।
ਕੀ ਕਰਦਾ ਸੀ ਇਹ?
ਕੁੱਕ ਨਹੀਂ ਆਂਦਾ
ਵੀਰੇ ਭੀਖ ਮੰਗਦਾ।
ਮੈਂ ਤੇਰੀਆਂ ਵੀਡੀਓ ਵੇਖਣਾ, ਮੈਂ ਬਹੁਤ ਵਧੀਆ ਕੰਮ ਕਰਦਾ ਤੂੰ ਭਰਾ।
ਧੰਨਵਾਦ ਜੀ, ਧੰਨਵਾਦ।
ਐਡੀ ਦੂਰ ਕਿੱਦਾਂ ਆ ਗਏ?
ਉਹ ਯਾਰ ਬਹੁਤ ਚਿਰ ਦੀ ਇਹਦੀਆਂ ਸ਼ਿਕਾਇਤਾਂ ਆ ਰਹੀਆਂ ਸੀ।
ਵੀਰੇ ਕਹਿੰਦੇ
ਤੇ ਆਓ ਵੀਰ ਜੀ, ਪ੍ਰਸ਼ਾਦਾ ਪਾਣੀ ਛਕ ਕੇ ਜਾਈ ਵੀਰ, ਹੈਂ, ਚਾਹ ਪਾਣੀ ਛਕ ਕੇ, ਹੈਂ।
ਨਾ ਨਾ, ਮਿਹਰਬਾਨੀ ਮਿਹਰਬਾਨੀ, ਧੰਨਵਾਦ ਬਹੁਤ, ਧੰਨਵਾਦ ਬਹੁਤ।
ਬਹੁਤ ਵਧੀਆ ਵੀਰ ਕੰਮ ਤੇਰਾ, ਮਹਾਰਾਜ ਚੜ੍ਹਦੀ ਕਲਾ ਕਰੇ ਸੱਚੇ ਪਾਤਸ਼ਾਹ, ਹੈਂ।
ਚਲੋ ਮਹਾਰਾਜ ਨੇ ਸੇਵਾ ਲਾਈ ਹੋਈ ਆ ਯਾਰ, ਜਲੂਸ ਕੱਢਦੇ ਨੇ ਇਹ।
ਨਾ ਨਾ, ਵਧੀਆ, ਮਹਾਰਾਜ ਚੜ੍ਹਦੀ ਕਲਾ ਕਰੇ ਤੇਰੀ।
ਚਲੋ ਮੇਰੇ ਬੰਦੇ ਸਾਰੇ ਇੰਨਾ ਬੇਗਰੂ ਇੰਨਾ ਗਾਹ ਨਹੀਂ ਜ਼ਿੰਦਗੀ ਚ ਕਰਦਾ। ਤੇ ਇੱਕ ਗੱਲ ਸੁਣ ਲਓ ਸਰਦਾਰ ਜੀ, ਮੇਰੀ ਮਜਬੂਰੀ ਇੱਕ ਆ ਵਾ, ਮੈਨੂੰ ਹੁਣ ਜਾਣ ਜਾਣ ਦੋ, ਮੈਂ ਸਰਪੰਚ ਦੇ ਤਰਲੇ ਕੱਢ ਕੇ ਲਾ ਲਿਆ ਕਰੂ ਉਧਰ ਮੱਥਾ ਰਗੜ ਲੈ।
ਇੱਧਰ ਦੇ ਮੂਹਰੇ ਦੀ ਆ ਜਾ, ਉਰੇ ਮੱਥਾ ਰਗੜ ਦੇ ਕਿ ਅੱਜ ਤੋਂ ਬਾਅਦ ਜੇ ਮੈਂ ਭੀਖ, ਇੱਕ ਮਿੰਟ ਮੇਰੀ ਗੱਲ ਸੁਣ ਲੈ, ਉਹ ਗੱਲ ਸੁਣ ਲੈ ਪਹਿਲਾਂ ਮਾਮਾ।
ਹਾਂ ਹਾਂ,
ਤੂੰ ਕਹ ਅੱਜ ਤੋਂ ਬਾਅਦ ਜੇ ਮੈਂ ਭੀਖ ਮੰਗਦਾ ਦਿਖ ਗਿਆ, ਜਿਹੜੀ ਫਿਰ ਕਾਰਵਾਈ ਉਹਦਾ ਜ਼ਿੰਮੇਵਾਰ ਮੈਂ ਆਪ ਆ।
ਅੱਜ ਤੋਂ ਬਾਅਦ ਭੀਖ ਮੰਗਦਾ
ਬੋਲ ਦੇ ਇੱਕ ਵਾਰ,
ਠੀਕ ਹੈ, ਜਿਹੜਾ ਭੀਖ ਮੰਗਦਾ ਜੇ ਮੈਂ ਪਿਆ, ਜਿਹੜੀ ਵੀ ਕਾਰਵਾਈ ਹੋਵੇ ਜ਼ਿੰਮੇਵਾਰ ਮੈਂ ਹੋਊਗਾ।
ਬਾਬੇ ਤੋਂ ਮਾਫੀ ਮੰਗ ਲੈ ਕਿ ਤੇਰੀ ਸਾਧ ਸੰਗਤ ਨੂੰ ਮੈਂ ਤੰਗ ਕੀਤਾ।
ਗੁਰੂ ਤੇਗ ਬਹਾਦਰ ਮੈਨੂੰ ਬਖਸ਼ ਲਾ ਇਹਨੇ।
ਜਾ ਤੁਰ ਜਾ, ਅੱਗੇ ਤੋਂ ਦਸਤਾਰ ਬੰਨ੍ਹ ਕੇ ਜਲੂਸ ਨਾ ਕੱਢੀ, ਨਹੀਂ ਫਿਰ ਮੈਂ ਤੇਰੇ ਤੇ ਇਹੋ ਜਿਹੀ ਕਿਸੇ ਤੇ ਕਾਰਵਾਈ ਨਹੀਂ ਹੋਊ ਜਿਹੀ ਜਿਹੀ ਤੇਰੇ ਤੇ ਕਰਵਾਉਂਗਾ ਫਿਰ।
ਕੋਸ਼ਿਸ਼।
ਕਿਹੜੀ ਜਗ੍ਹਾ ਤੋਂ ਵੀਰ?
ਅਸੀਂ ਲੁਧਿਆਣੇ ਤੋਂ। ਸੋ ਸੰਗਤ ਜੀ, ਦੇਖ ਸਕਦੇ ਹੋ ਤੁਸੀਂ ਕਿੱਦਾਂ ਦੇ ਬਹਿਰੂਪੀਏ, ਇਹਨਾਂ ਨੂੰ ਬਹਿਰੂਪੀਏ ਹੀ ਕਹਾਂਗੇ ਜਿਹੜਾ ਸਿੱਖ ਕੌਮ ਨੂੰ ਬਦਨਾਮ ਕਰਦਾ ਹੈਗਾ। ਸੋ ਮੈਂ ਅੱਗੇ ਵੀ ਬੇਨਤੀ ਕਰਦਾ ਹੁੰਦਾ, ਜੇ ਤੁਹਾਨੂੰ ਪਰਮਾਤਮਾ ਨੇ ਸਮਰੱਥ ਬਣਾਇਆ ਕਿ ਇਹਦੀ ਮਦਦ ਕਰ ਸਕਦੇ ਹੋ, ਆਪਣੇ ਆਂਢੀ ਗੁਆਂਢੀਆਂ ਦੀ, ਰਿਸ਼ਤੇਦਾਰਾਂ ਦੀ ਮਦਦ ਕਰੋ। ਇਹੋ ਜਿਹੇ ਲੋਕਾਂ ਨੂੰ, ਨਸ਼ੇੜੀ ਸੀਗਾ ਇੱਕ ਨੰਬਰ ਦਾ, ਮੂੰਹ ਚੋਂ ਝੱਗ ਨਿਕਲ ਰਹੀ ਸੀ ਉਹਦੇ। ਸੋ ਇਹੋ ਜਿਹੇ ਲੋਕਾਂ ਨੂੰ ਦਾਨ ਦੇ ਕੇ ਆਪਾਂ ਪਾਪਾਂ ਦੇ ਭਾਗੀਦਾਰੇ ਬਣਦੇ ਆ। ਜੇ ਗੁਰੂ ਦੀਆਂ ਖੁਸ਼ੀਆਂ ਲੈਣੀਆਂ ਨੇ ਤਾਂ ਕਿਸੇ ਲੋੜਵੰਦ ਜਿਹਨੂੰ ਤੁਸੀਂ ਜਾਣਦੇ ਹੋ ਉਹਦੀ ਮਦਦ ਕਰੋ, ਆਪਣੇ ਰਿਸ਼ਤੇਦਾਰ ਦੀ, ਆਪਣੇ ਪਿੰਡ ਦੇ ਬੰਦੇ ਦੀ।
ਲੋੜਵੰਦ ਜਾਂ ਫਿਰ ਇਲਾਜ ਕਰਵਾ ਦਿਓ, ਇਲਾਜ ਕਰਵਾ ਦਿਓ।
ਵਾਹਿਗੁਰੂ ਖਾਲਸਾ। ਹਾਂ ਹਾਂ, ਆਪ ਜਾ ਕੇ ਨਾਲ, ਪਰ ਜੇ ਜ਼ਿੰਮੇਵਾਰੀ ਚੱਕ ਸਕਦੇ ਹੋ, ਪੈਸੇ ਨਾ ਦਿਓ।
ਹਾਂਜੀ, ਜ਼ਿੰਮੇਵਾਰੀ ਚੱਕ ਸਕਦੇ ਹੋ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਜਿਹੜਾ ਬੰਦਾ ਹੁਣੇ ਆਪਾਂ ਬਾਬਾ ਬਕਾਲਾ ਸਾਹਿਬ ਵਿਖੇ ਫੜਿਆਗਾ, ਸਾਡੇ ਤੋਂ ਹੀ ਭੀਖ ਮੰਗਣ ਲੱਗ ਗਿਆ ਸੀਗਾ, ਉਹਦੇ ਬਾਰੇ ਹੁਣ ਪਤਾ ਲੱਗਿਆ, ਹਾਲਾਂਕਿ ਸੰਗਤ ਨੇ ਲੇਟ ਦੱਸਿਆ ਸਾਨੂੰ ਜਦੋਂ ਚਲਿਆ ਗਿਆ ਸੀ ਮਾਫੀ ਮੰਗ ਕੇ, ਕਿ ਇਹ ਬੰਦੇ ਦੇ ਪੋਸਟਰ ਲੱਗੇ ਹੋਏ ਨੇ, ਚੋਰੀਆਂ ਕਰਦਾਗਾ ਉਰੇ ਗੁਰੂ ਘਰ ਦੇ ਵਿੱਚ, ਭੀਖ ਦਾ ਮੰਗਦਾ ਹੀ ਆ, ਚੋਰੀਆਂ ਵੀ ਕਰਦਾ, ਨਸ਼ੇੜੀ ਆ ਇੱਕ ਨੰਬਰ ਦਾ। ਸੋ ਤੁਸੀਂ ਦੇਖ ਸਕਦੇ ਹੋ ਵੀ ਕਿਵੇਂ ਜਿਹੜੇ ਬੰਦੇ ਇਹਨਾਂ ਨੂੰ ਭੀਖ ਦਿੰਦੇ ਨੇ, ਕਿਵੇਂ ਇਹ ਸਿੱਖੀ ਨੂੰ ਲਾਜ ਲਾ ਰਿਹਾ, ਪੰਜਾਬੀਆਂ ਦੀ ਬੇਇੱਜ਼ਤੀ ਕਰਾ ਰਿਹਾ। ਇਹ ਕਹਿੰਦੇ ਇਹਦੇ ਪੋਸਟਰ ਵੀ ਲੱਗੇ ਹੋਏ ਨੇ ਇਹਦੇ ਜੀ। ਸੋ ਜਰੂਰ ਇਹ ਜਿਹੇ ਬੰਦਿਆਂ ਤੋਂ ਸੁਚੇਤ ਰਿਹਾ ਕਰੋ, ਨਾ ਭੀਖ ਦਿਆ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।